ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਜਿਹੜੀ ਅਸੀਂ ਡੇਲੀ ਸਕਿਪ ਵੀਡੀਓ ਅਸੀਂ ਪਾ ਰਹੇ ਹਾਂ ਜੀ, ਤੁਹਾਡੀ ਕੋਈ ਵੀ ਸਕਿਪ ਨਾ ਹੋਵੇ। ਬਹੁਤ ਸਾਰੀਆਂ ਭੈਣਾਂ ਮੇਰੀ ਲੋਕੇਸ਼ਨ ਪੁੱਛਦੀਆਂ ਜੀ। ਸਾਡੀ ਜਿਹੜੀ ਲੋਕੇਸ਼ਨ ਹੈਗੀ ਆ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਬੋਹਾ ਰੋਡ, ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਰੇਲਵੇ ਪੁਲ ਕ੍ਰੋਸ ਕਰਕੇ ਰੇਲਵੇ ਪੁਲ ਦੀ ਖੱਬੇ ਹੱਥ ਆਉਣਾ ਜੀ। ਖੱਬੇ ਹੱਥ ਇੱਕ ਟਾਇਰਾਂ ਵਾਲੀ ਦੁਕਾਨ ਆਊਗੀ। ਟਾਇਰਾਂ ਵਾਲੀ ਦੁਕਾਨ ਦੇ ਨਾਲ ਜਿਹੜੀ ਪਹਿਲੀ ਗਲੀ ਆਉਣੀ ਆ, ਉਹਦੇ ਵਿੱਚ ਐਂਟਰ ਕਰਕੇ ਵਾਹਿਗੁਰੂ ਕਲੋਥ ਹਾਊਸ ਦੇ ਵਿੱਚ ਤੁਸੀਂ ਆ ਸਕਦੇ ਹੋ। ਗਲੀ ਦੇ ਮੋੜ ਤੇ ਵਾਹਿਗੁਰੂ ਕਲੋਥ ਹਾਊਸ ਦਾ ਪੋਸਟਰ ਲੱਗਿਆ ਹੋਇਆ ਜੀ। ਜੇਕਰ ਤੁਸੀਂ ਬੋਹਾ ਰੋਡ ਵੱਲੋਂ ਆ ਰਹੇ ਹੋ ਤਾਂ ਤੁਸੀਂ ਪੁਲ ਨਹੀਂ ਕ੍ਰੋਸ ਕਰਨਾ, ਪੁਲ ਦੀ ਰਾਈਟ ਸਾਈਡ ਆ ਕੇ ਥੋੜ੍ਹਾ ਜਿਹਾ ਅੱਗੇ ਆਉਣਾ। ਜੇ ਥੋੜ੍ਹਾ ਜਿਹਾ ਅੱਗੇ ਆਓਗੇ ਤੁਹਾਨੂੰ ਟਾਇਰਾਂ ਵਾਲੀ ਦੁਕਾਨ ਮਿਲੂਗੀ, ਉਹਦੇ ਨਾਲ ਵਾਲੀ ਗਲੀ 'ਚ ਐਂਟਰ ਕਰਕੇ ਵਾਹਿਗੁਰੂ ਕਲੋਥ ਹਾਊਸ ਦੀ ਸ਼ਾਪ ਤੇ ਤੁਸੀਂ ਪਹੁੰਚ ਸਕਦੇ ਹੋ ਜੀ। ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਅੱਜ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਲੈ ਕੇ ਆਏ ਹਾਂ ਟੈਬੀ ਦੇ ਸੂਟਾਂ ਦੀ, ਟੈਬੀ ਲਾਈਨਿੰਗ। ਦੇਖ ਸਕਦੇ ਹੋ ਤੁਸੀਂ, ਲਿਖਿਆ ਹੋਇਆ ਪ੍ਰੀਮੀਅਮ ਟੈਬੀ ਲਾਈਨਿੰਗ। ਠੀਕ ਹੈ ਜੀ। ਸਟੱਫ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ, ਬੜਾ ਪਿਆਰਾ ਜਿਹਾ ਸਟੱਫ ਰਹਿਣ ਵਾਲਾ। ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਟੈਬੀ ਲਾਈਨਿੰਗ ਸੂਟ ਹੈ ਜੀ। ਠੀਕ ਹੈ ਜੀ, AK TEX ਦਾ ਟੈਬੀ ਲਾਈਨਿੰਗ ਹੈ। ਜਿਹੜਾ ਕਲਰ ਉਹ ਫਰੋਜੀ ਆ ਰਿਹਾ, ਪਰ ਸੀ ਗ੍ਰੀਨ ਕਲਰ ਹੈ ਜੀ। ਠੀਕ ਹੈ ਜੀ, ਕੈਮਰੇ ਦੇ ਵਿੱਚ ਜਿਹੜਾ ਕਲਰ ਆ ਰਿਹਾ ਫਰੋਜੀ ਆ ਰਿਹਾ, ਪਰ ਸੀ ਗ੍ਰੀਨ ਕਲਰ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਪ੍ਰਾਈਜ਼ ਅਸੀਂ ਤੁਹਾਨੂੰ ਦੇ ਰਹੇ ਹਾਂ, ਦੇਖੋ ਲਿਮਟ ਜੀ ਸਾਡੀ ਪ੍ਰਾਈਸ ਹੁੰਦੀ ਹੈ, ਸਿਰਫ 1000 ਰੁਪਏ ਦੇ ਵਿੱਚ ਤੁਹਾਨੂੰ ਟੈਬੀ ਲਾਈਨਿੰਗ ਦਾ ਸੂਟ ਦੇ ਰਹੇ ਹਾਂ ਜੀ। ਠੀਕ ਹੈ ਜੀ, 1000 ਦੇ ਵਿੱਚ ਤੁਹਾਨੂੰ ਅਸੀਂ ਟੈਬੀ ਲਾਈਨਿੰਗ ਦਾ ਸੂਟ ਦੇ ਰਹੇ ਹਾਂ। ਬਾਟਮ ਰਹਿਣ ਵਾਲੀ ਇਹਦੇ ਨਾਲ ਮਸਲੀਨ ਦੀ, ਦੇਖੋ ਇਹ ਵਾਲੀ ਬਾਟਮ ਰਹਿਣ ਵਾਲੀ ਹੈ ਮਸਲੀਨ ਦੀ। ਕਲਰ ਆ ਰਿਹਾ ਫਰੋਜੀ, ਪਰ ਇਹ ਕਲਰ ਹੈਗਾ ਸੀ ਗ੍ਰੀਨ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ ਟੈਬੀ ਲਾਈਨਿੰਗ, ਫਰੋਜੀ ਕਲਰ ਆ ਰਿਹਾ ਪਰ ਸੀ ਗ੍ਰੀਨ ਕਲਰ ਹੈ ਜੀ। ਸਿਰਫ 1000 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜੀ। ਅਗਲਾ ਕਲਰ ਚੈੱਕ ਕਰੋ, ਇਹ ਮਸਟਰਡ ਕਲਰ ਹੈ ਜੀ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਪ੍ਰੀਮੀਅਮ ਟੈਬੀ ਲਾਈਨਿੰਗ ਤੁਸੀਂ ਲਿਖਿਆ ਦੇਖ ਸਕਦੇ ਹੋ, AK TEX brand ਰਹਿਣ ਵਾਲਾ। ਠੀਕ ਹੈ ਜੀ, ਇਹ ਮਸਟਰਡ ਕਲਰ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਮਸਲੀਨ ਦੀ ਰਹਿਣ ਵਾਲੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਮਸਲੀਨ ਦੀ ਰਹਿਣ ਵਾਲੀ ਹੈ ਬਾਟਮ। ਬਹੁਤ ਹੀ ਸੌਫਟ ਵਾਲਾ ਸਟੱਫ ਹੈ ਜੀ ਇਹ।
ਸ਼ਰਟ ਦੇ ਉੱਪਰ ਲਾਈਨਿੰਗ ਲੱਗੂਗੀ। ਬਾਟਮ ਦੇ ਉੱਪਰ ਤੁਸੀਂ ਵਿਦਆਊਟ ਲਾਈਨਿੰਗ ਬਾਟਮ ਬਣਾ ਸਕਦੇ ਹੋ ਜੀ। ਠੀਕ ਹੈ ਜੀ, ਬਾਟਮ ਦੇ ਉੱਪਰ ਲਾਈਨਿੰਗ ਤੁਸੀਂ ਨਹੀਂ ਲਗਾਉਣੀ, ਪਰ ਜਿਹੜੀਆਂ ਮੇਰੀਆਂ ਭੈਣਾਂ ਲਗਾਉਣੀਆਂ ਚਾਹੁੰਦੀਆਂ ਲਗਾ ਵੀ ਸਕਦੀਆਂ, ਪਰ ਵਿਦਆਊਟ ਲਾਈਨਿੰਗ ਬਾਟਮ ਬਣ ਸਕਦੀ ਹੈ, ਪਰ ਸ਼ਰਟ ਉੱਪਰ ਲਾਈਨਿੰਗ ਲੱਗੂਗੀ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ, ਮਸਟਰਡ ਕਲਰ ਹੈ ਜੀ। ਪ੍ਰਾਈਸ ਅਸੀਂ ਦੇ ਰਹੇ ਹਾਂ ਤੁਹਾਨੂੰ ਸਿਰਫ 1000। 1000 ਦੇ ਵਿੱਚ ਤੁਸੀਂ ਸਾਡੇ ਕੋਲੋਂ ਟੈਬੀ ਲਾਈਨਿੰਗ ਦਾ ਸੂਟ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਮਸਟਰਡ ਸ਼ੇਡ ਦੀ ਰਹਿਣ ਵਾਲੀ ਹੈ ਬਾਟਮ। ਇਹਦੇ ਵਿੱਚ ਇੱਕ ਕਲਰ ਆਉਣ ਵਾਲਾ ਰੈੱਡ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਕਈ ਮੇਰੀ ਭੈਣਾਂ ਨੂੰ ਕਲਰ ਬ੍ਰਾਈਟ ਪਸੰਦ ਹੁੰਦਾ, ਕਿਉਂਕਿ ਮੌਸਮ ਵੀ ਇਦਾਂ ਦਾ ਆ ਰਿਹਾ, ਥੋੜੇ ਜਿਹੇ ਬ੍ਰਾਈਟ ਕਲਰ ਦੇ ਸੂਟ ਅੱਛੇ ਲੱਗਦੇ ਆ ਇਸ ਤਰ੍ਹਾਂ ਦੇ ਮੌਸਮ 'ਚ। ਠੀਕ ਹੈ ਜੀ, ਅਸੀਂ ਥੋੜੇ ਜਿਹੇ ਬ੍ਰਾਈਟ ਕਲਰ ਦੇ ਸੂਟ ਵੀ ਲੈ ਕੇ ਆਏ ਆ। ਪ੍ਰੀਮੀਅਮ ਟੈਬੀ ਲਾਈਨਿੰਗ ਲਿਖਿਆ ਹੋਇਆ, ਸਟੱਫ ਦੇਖ ਸਕਦੇ ਹੋ, ਟੈਬੀ ਲਾਈਨਿੰਗ ਹੈ। ਸਿਰਫ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਅਸੀਂ 1000 ਦੇ ਵਿੱਚ ਤੁਸੀਂ ਸਾਡੇ ਕੋਲੋਂ ਇਹ ਸੂਟ ਬਾਏ ਕਰ ਸਕਦੇ ਹੋ ਵਿਦ ਮਸਲੀਨ ਬਾਟਮ ਦੇ ਨਾਲ। ਠੀਕ ਹੈ ਜੀ, ਬਾਟਮ ਦਾ ਸਟੱਫ ਵੀ ਬਹੁਤ ਵਧੀਆ ਰਹਿਣ ਵਾਲਾ, ਸੌਫਟ ਵਾਲੀ ਮਸਲੀਨ ਹੈ ਜੀ ਇਹ। ਠੀਕ ਹੈ ਜੀ, 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬੜੇ ਸੋਹਣੇ ਜਿਹੇ ਸੂਟ ਰਹਿਣ ਵਾਲੇ ਆ, ਪ੍ਰਿੰਟ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਠੀਕ ਹੈ ਜੀ, ਇਹ ਵਾਲੀ ਇਹਦੇ ਨਾਲ ਬਾਟਮ ਸੀ। ਇੱਕ ਡਿਜ਼ਾਈਨ ਹੋਰ ਆਇਆ ਸਾਡੇ ਕੋਲੇ, ਦੇਖੋ ਇਹ ਵੀ ਟੈਬੀ ਲਾਈਨਿੰਗ ਦੇ ਵਿੱਚ ਡਿਜ਼ਾਈਨਿੰਗ ਹੈ, ਬਲੈਕ ਕਲਰ ਦਾ। ਠੀਕ ਹੈ ਜੀ, ਬਲੈਕ ਕਲਰ ਹੈ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ, ਪ੍ਰੀਮੀਅਮ ਟੈਬੀ ਲਾਈਨਿੰਗ ਲਿਖਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਾਟਮ ਰਹਿਣ ਵਾਲੀ ਹੈ ਬਲੈਕ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ। ਕਈ ਮੇਰੀਆਂ ਭੈਣਾਂ ਬਲੈਕ ਕਲਰ ਦੀ ਡਿਮਾਂਡ ਕਰਦੀਆਂ, ਬਲੈਕ ਕਲਰ ਵੀ ਲੈ ਕੇ ਆਏ ਆ। ਪ੍ਰਿੰਟ ਚੈੱਕ ਕਰੋ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਬਾਟਮ ਮਿਲੂਗੀ ਤੁਹਾਨੂੰ ਮਸਲੀਨ ਦੀ। ਠੀਕ ਹੈ, ਸ਼ਰਟ ਦੇ ਉੱਪਰ ਲਾਈਨਿੰਗ ਲੱਗੂਗੀ ਤੇ ਬਾਟਮ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ। ਬੜਾ ਸੋਹਣਾ ਜਿਹਾ ਸੂਟ ਰਹਿਣ ਵਾਲਾ ਬਲੈਕ ਸ਼ੇਡ ਦੇ ਵਿੱਚ। ਠੀਕ ਹੈ ਜੀ, 1000 ਰੁਪਏ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਸਾਡੀ ਜਿਹੜੀ ਪ੍ਰਾਈਸ ਹੁੰਦੀ ਹੈ ਹਮੇਸ਼ਾ ਲਿਮਟ ਜਿਹੀ ਹੁੰਦੀ ਹੈ ਜੀ। 1000 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਟੈਬੀ ਲਾਈਨਿੰਗ ਦਾ ਸੂਟ ਬਾਈ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ, ਇਹ ਅਸੀਂ ਆਫ ਵਾਈਟ ਦੇ ਵਿੱਚ ਲੈ ਕੇ ਆਏ ਹਾਂ। ਕਈ ਜਿਹੜੀਆਂ ਮੇਰੀਆਂ ਭੈਣਾਂ ਓਲਡ ਏਜ ਹੁੰਦੀਆਂ, ਉਹਨਾਂ ਨੂੰ ਕਲਰ ਥੋੜੇ ਜਿਹੇ ਬ੍ਰਾਈਟ ਪਸੰਦ ਨਹੀਂ ਹੁੰਦੇ, ਲਾਈਟ ਸ਼ੇਡ ਪਸੰਦ ਹੈ। ਅਸੀਂ ਉਹਨਾਂ ਦਾ ਵੀ ਧਿਆਨ ਰੱਖਦੇ ਹੋਏ ਇੱਕ ਲਾਈਟ ਕਲਰ ਲੈ ਕੇ ਆਏ ਹਾਂ। ਦੇਖੋ, ਇਹ ਆਫ ਵਾਈਟ ਦੇ ਵਿੱਚ ਪ੍ਰਿੰਟ ਹੈ ਟੈਬੀ ਲਾਈਨਿੰਗ ਦਾ, ਬੜਾ ਸੋਹਣਾ ਜਿਹਾ ਰਹਿਣ ਵਾਲਾ ਪ੍ਰਿੰਟ। ਬਾਟਮ ਆਉਣ ਵਾਲੀ ਹੈ ਐਦਾਂ ਦੀ ਆਫ ਵਾਈਟ ਦੇ ਵਿੱਚ। ਠੀਕ ਹੈ ਜੀ, ਅਸੀਂ ਬਿਲਕੁਲ ਇਹਨੂੰ ਆਫ ਵਾਈਟ ਨਹੀਂ ਕਹਿ ਸਕਦੇ, ਥੋੜਾ ਜਿਹਾ ਕਰੀਮ ਜਿਹਾ ਸ਼ੇਡ ਹੈ ਜੀ ਇਹਦਾ। ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ।
ਦੇਖ ਸਕਦੇ ਹੋ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਟੈਬੀ ਲਾਈਨਿੰਗ ਹੈ ਜੀ, ਪ੍ਰੀਮੀਅਮ ਟੈਬੀ ਲਾਈਨਿੰਗ ਹੈ, ਲਿਖਿਆ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ 1000। 1000 ਦੇ ਵਿੱਚ ਤੁਸੀਂ ਸਾਡੇ ਕੋਲੋਂ ਟੈਬੀ ਦਾ ਸੂਟ ਲੈ ਸਕਦੇ ਹੋ, ਵਿਦ ਮਸਲੀਨ ਬਾਟਮ ਰਹਿਣ ਵਾਲੀ ਹੈ। ਪ੍ਰਿੰਟ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਹੈ, ਬਹੁਤ ਪਿਆਰੇ ਪ੍ਰਿੰਟ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲੂਗਾ। ਦੇਖੋ, ਇਹ ਵਾਲਾ ਕਲਰ ਮਿਲਣ ਵਾਲਾ ਤੁਹਾਨੂੰ ਬਲੂ ਕਲਰ, ਇੱਕ ਬਲੂ ਕਲਰ ਆਉਣ ਵਾਲਾ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦੇਖੋ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਬਲੂ ਵਾਲਾ। ਚੈੱਕ ਕਰ ਸਕਦੇ ਹੋ ਪ੍ਰਿੰਟ ਤੁਸੀਂ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਟੈਬੀ ਲਾਈਨਿੰਗ ਹੈ ਜੀ, ਬਾਟਮ ਰਹਿਣ ਵਾਲੀ ਹੈ ਬਲੂ ਸ਼ੇਡ ਦੇ ਵਿੱਚ। ਠੀਕ ਹੈ ਜੀ, ਪਲੇਨ ਬਾਟਮ ਰਹੂਗੀ ਮਸਲੀਨ ਦੀ ਬਲੂ ਸ਼ੇਡ ਦੇ ਵਿੱਚ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪ੍ਰਿੰਟ ਵੀ ਬੜਾ ਪਿਆਰਾ। ਸਿਰਫ ਪ੍ਰਾਈਸ ਦੇ ਰਹੇ ਤੁਹਾਨੂੰ 1000। 1000 ਦੇ ਵਿੱਚ ਤੁਸੀਂ ਸਾਡੇ ਕੋਲੋਂ ਟੈਬੀ ਲਾਈਨਿੰਗ ਦਾ ਸੂਟ ਲੈ ਸਕਦੇ ਹੋ ਵਿਦ ਮਸਲੀਨ ਬਾਟਮ ਦੇ ਨਾਲ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ, ਪ੍ਰਿੰਟ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਸਕਰੀਨ ਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਮੈਸੇਜ ਕਰਕੇ, ਫੋਨ ਕਾਲ ਕਰਕੇ ਸਾਡੇ ਕੋਲੋਂ ਇਹ ਵਾਲਾ ਸੂਟ ਤੁਸੀਂ ਬਾਈ ਕਰ ਸਕਦੇ ਹੋ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਇਹਦੇ ਵਿੱਚ ਸਾਡੇ ਕੋਲ ਇੱਕ ਹੋਰ ਕਲਰ ਹੈ ਜੀ, ਦੇਖੋ ਇੱਕ ਇਹ ਵਾਲਾ ਤੁਹਾਨੂੰ ਪ੍ਰਿੰਟ ਮਿਲ ਜੂਗਾ ਜੀ। ਠੀਕ ਹੈ ਜੀ, ਇੱਕ ਵਾਲਾ ਤੁਹਾਨੂੰ ਇਹ ਵਾਲਾ ਪ੍ਰਿੰਟ ਮਿਲੂਗਾ। ਇਹਨਾਂ ਤੁਸੀਂ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ, ਪਲੇਨ ਬਾਟਮ ਲੈ ਸਕਦੇ ਹੋ ਮਸਲੀਨ ਦੀ। ਠੀਕ ਹੈ ਜੀ, ਪਲੇਨ ਮਸਲੀਨ ਦੀ ਬਾਟਮ ਰਹਿਣ ਵਾਲੀ ਹੈ। 1000 ਦੇ ਤੁਸੀਂ ਸਾਡੇ ਕੋਲੋਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਬਾਟਮ ਦਾ ਜਿਹੜਾ ਕਲਰ ਆ ਥੋੜਾ ਜਿਹਾ ਡਿਫਰੈਂਟ ਆ ਰਿਹਾ, ਪਰ ਸੇਮ ਤੁਹਾਨੂੰ ਬਾਟਮ ਮਿਲੂਗੀ ਇਹਦੇ ਨਾਲ। ਜਿੱਦਾਂ ਦਾ ਇਹ 'ਚ ਸ਼ਰਟ 'ਚ ਕਲਰ ਹੈ, ਸੇਮ ਹੀ ਤੁਹਾਨੂੰ ਬਾਟਮ ਮਿਲੂਗੀ। 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵਾਲੇ ਕਲਰ ਦੀ ਤੁਹਾਨੂੰ ਇਹਦੇ ਨਾਲ ਸੇਮ ਬਾਟਮ ਮਿਲੂਗੀ। ਪ੍ਰਾਈਸ ਰਹਿਣ ਵਾਲਾ 1000 ਰੁਪਏ। ਟੈਬੀ ਲਾਈਨਿੰਗ, ਠੀਕ ਹੈ ਜੀ, ਟੈਬੀ ਲਾਈਨਿੰਗ ਸੂਟ ਹੈ। ਇੱਕ ਇਹ ਵਾਲਾ ਕਲਰ ਮਿਲਣ ਵਾਲਾ ਰੈੱਡ ਕਲਰ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਕਲਰ ਦੇਖੋ, ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ। 1000 ਦੇ ਵਿੱਚ ਤੁਸੀਂ ਸਾਡੇ ਕੋਲ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ ਵਿਦ ਮਸਲੀਨ ਬਾਟਮ ਦੇ ਨਾਲ। ਸਾਰੇ ਪ੍ਰਿੰਟ ਹੀ ਬੜੇ ਪਿਆਰੇ ਜਿਹੇ ਰਹਿਣ ਵਾਲੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਸੂਟ ਰਹਿਣ ਵਾਲਾ, ਠੀਕ ਹੈ ਜੀ, ਇਹ ਵਾਲੀ ਮੈਚਿੰਗ ਬਾਟਮ ਰਹਿਣ ਵਾਲੀ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 1000। 1000 ਦੇ ਵਿੱਚ ਤੁਸੀਂ ਸਾਡੇ ਕੋਲ ਟੈਬੀ ਲਾਈਨਿੰਗ ਦੇ ਸੂਟ ਲੈ ਸਕਦੇ ਹੋ ਜੀ।
ਠੀਕ ਹੈ ਜੀ, ਇਹ ਸੀ ਸਾਡੇ ਅੱਜ ਦੇ ਜਿਹੜੇ ਸੂਟ। ਜਿਹੜੇ ਵੀ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰੋ। ਠੀਕ ਹੈ ਜੀ, ਤੁਹਾਨੂੰ ਫੋਨ ਕਾਲ ਕਰਕੇ ਵੀ ਸਾਡੇ ਕੋਲ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।